Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ operation sindoor ਤੇ ਸਭ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣੇ-ਹੁਣੇ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਸੀਡੀਐਸ ਚੌਹਾਨ ਵੀ ਨਾਲ ਮੌਜੂਦ ਸੀ ਔਰ ਤੁਹਾਨੂੰ ਦੱਸ ਦਈਏ ਕਿ ਐਨਐਸਏ ajit doval, ਆਰਮੀ ਦੇ ਤਿੰਨੋਂ ਪ੍ਰਮੁੱਖ ਜਿਹੜੇ ਨੇ ਉਹ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀ ਔਰ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਤੇ ਚਰਚਾ ਹੋਈ। ਕੀ operation sindoor ਖਤਮ ਹੋ ਗਿਆ? ਕੀ operation sindoor ਹੁਣ ਅੱਗੇ ਚੱਲੇਗਾ ਔਰ ਜਾਂ ਫਿਰ ਕੀ ਸੀਜ਼ ਫਾਇਰ ਹੁਣ ਪੱਕੇ ਤੌਰ ਤੇ ਹੋਇਆ ਜਾਂ ਕੀ ਹੁਣ ਸੀਜ਼ ਫਾਇਰ ਦਾ ਉਲੰਘਣ ਪਾਕਿਸਤਾਨ ਨਹੀਂ ਕਰੇਗਾ? ਇਹਨਾਂ ਸਾਰੇ ਸਵਾਲਾਂ ਤੇ ਚਰਚਾ ਕਰਨ ਦੇ ਲਈ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ, ਤੁਸੀਂ ਨਾਲ ਜੁੜੇ ਰਹੋ। ਔਰ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਹਿਸਾਬ ਦੇ ਨਾਲ ਇਸ ਦੇ ਵਿੱਚੋਂ ਕ੍ਰੈਡਿਟ ਲੈ ਕੇ ਜਾ ਰਿਹਾ ਹੈ ਅਮਰੀਕਾ, ਡੋਨਲਡ ਟਰੰਪ ਜਿਵੇਂ ਕ੍ਰੈਡਿਟ ਲੈ ਕੇ ਜਾ ਰਿਹਾ ਹੈਗਾ, ਇਹ ਚੀਜ਼ ਸਭ ਤੋਂ ਵੱਡੀ ਦੇਖਣ ਵਾਲੀ ਹੈ। ਔਰ ਇਹ ਚੀਜ਼ ਕਿਸੇ ਵੀ ਦੇਸ਼ ਨੂੰ ਜਿਹੜਾ ਵਾਰਾ ਨਹੀਂ ਖਾਂਦੀ, ਚਾਹੇ ਪਾਕਿਸਤਾਨ ਚਾਹੇ ਭਾਰਤ ਹੋਵੇ। ਪਰ ਭਾਰਤ ਦੇ ਵੱਲੋਂ ਹਾਈ ਲੈਵਲ ਮੀਟਿੰਗਾਂ ਜਿਸ ਹਿਸਾਬ ਦੇ ਨਾਲ ਕੀਤੀਆਂ ਗਈਆਂ, ਹੁਣ ਇਸ ਮੀਟਿੰਗ ਦੇ ਵਿੱਚ operation sindoor ਨੂੰ ਲੈ ਕੇ ਕਿਹਾ ਗਿਆ ਕਿ ਹਜੇ ਇਹ ਬਿਲਕੁਲ ਵੀ ਖਤਮ ਨਹੀਂ ਹੋਇਆ, operation sindoor ਚੱਲ ਰਿਹਾ ਹੈ, ਜਾਰੀ ਹੈ, ਔਨਗੋਇੰਗ ਹੈ, ਕੰਟੀਨਿਊ ਹੈ। ਤੇ ਨਾਲ ਹੀ ਜਿਹੜਾ ਏਅਰ ਚੀਫ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੇ ਪਾਕਿਸਤਾਨ, ਜੋ ਕਿ ਸਾਨੂੰ ਲੱਗਦਾ ਕਿਉਂਕਿ ਪਾਕਿਸਤਾਨ ਬਾਰੇ ਸਭ ਨੂੰ ਪਤਾ ਕਿ ਕੋਈ ਭਰੋਸੇ ਵਾਲਾ ਜਿਹੜਾ ਪਾਕਿਸਤਾਨ ਮੁਲਕ ਨਹੀਂ ਹੈ, ਕੋਈ ਵੀ ਉਸ ਦੇ ਉੱਪਰ ਭਰੋਸਾ ਨਹੀਂ ਕਰ ਸਕਦਾ। ਤੁਸੀਂ ਇੱਕ ਗੱਲ ਸਮਝੋ, ਜਿਹੜੇ ਮੁਲਕ ਦੇ ਵਿੱਚ ਲੀਡਰਾਂ ਨੂੰ ਫੌਜ ਚਲਾਵੇ, ਜਿਹੜੇ ਮੁਲਕ ਦੇ ਵਿੱਚ ਸਿਆਸਤਦਾਨਾਂ ਨੂੰ ਫੌਜ ਚਲਾਵੇ, ਉਹ ਮੁਲਕ ਜਿਹੜੇ ਨੇ ਕਿੱਥੋਂ ਕਾਮਯਾਬ ਹੋ ਜਾਣਗੇ? ਉਹ ਮੁਲਕ ਦੇ ਉੱਪਰ ਭਰੋਸਾ ਕਿਵੇਂ ਕੀਤਾ ਜਾ ਸਕਦਾ? ਜਿੱਥੇ ਕਲਮ ਦੀ ਤਾਕਤ ਬਿਲਕੁਲ ਮਾਇਨੇ ਨਹੀਂ ਰੱਖਦੀ, ਜਿੱਥੇ ਆ ਗੋਲ ਮੇਜ਼ ਜਿਹੜੀ ਤੁਸੀਂ ਗੱਲ ਕਰਦੇ ਹੋ, ਟੇਬਲ ਟੋਕ, ਇਹ ਬਿਲਕੁਲ ਮਾਇਨੇ ਨਹੀਂ ਰੱਖਦੀ, ਜਿਹੜੇ ਮੁਲਕਾਂ ਦੇ ਵਿੱਚ ਅਸਲਾ, ਵੈਪਨ, ਹਥਿਆਰ, ਪਾਵਰ, ਕੰਟਰੋਲ, ਜਿੱਦ, ਇਹ ਚੀਜ਼ਾਂ ਹੋਣ, ਉਹ ਮੁਲਕਾਂ ਦੇ ਉੱਪਰ ਭਰੋਸਾ ਕਿਵੇਂ ਕਰ ਲਓਗੇ? ਉਹ ਮੁਲਕ ਜਿਹੜੇ ਆ ਕਿਵੇਂ ਪ੍ਰੋਸਪਰਟੀ ਲੈ ਕੇ ਆਉਣਗੇ? ਕਿਵੇਂ ਉਹ ਮੁਲਕ ਖੁਸ਼ਹਾਲੀ ਲੈ ਕੇ ਆਉਣਗੇ? ਕਿਵੇਂ ਉਹ ਮੁਲਕ ਜਿਹੜਾ ਅੱਗੇ ਵਧਣਗੇ? ਤਾਂ ਦੱਸ ਦਈਏ ਕਿ ਹੁਣ ਇਸੇ ਗੱਲ ਦੇ ਉੱਪਰ ਚਰਚਾ ਚੱਲੀ ਇਸ ਮੀਟਿੰਗ ਦੇ ਵਿੱਚ ਕਿ ਭਾਈ ਕੱਲ੍ਹ ਸੀਜ਼ ਫਾਇਰ ਹੋਇਆ ਸੀ, ਕੱਲ੍ਹ ਸਭ ਨੇ ਸੋਚਿਆ ਪੰਜ ਵਜੇ ਤੋਂ ਬਾਅਦ ਕਿ ਠੀਕ ਹੈ, ਚੈਨ ਨਾਲ ਹੁਣ ਸੌਂ ਜਾਓ, ਹੁਣ ਕੁਝ ਨਹੀਂ ਹੋਊਗਾ। ਪਰ ਠੀਕ ਤਿੰਨ ਘੰਟਿਆਂ ਬਾਅਦ ਪਾਕਿਸਤਾਨ ਨੇ ਜੰਮੂ ਤੇ ਕੀਤਾ, ਫਿਰ ਉਸ ਤੋਂ ਬਾਅਦ ਪਾਕਿਸਤਾਨ ਨੇ ਪੰਜਾਬ ਦੇ ਉੱਪਰ ਵੀ ਕਿਹਾ ਗਿਆ ਕਿ ਡਰੋਨ ਦੇਖੇ ਗਏ ਨੇ। ਹਾਲਾਂਕਿ ਲਗਾਤਾਰ ਇਹ ਗੱਲਾਂ ਚੱਲਦੀਆਂ ਰਹੀਆਂ, ਪਰ black out ਪੰਜਾਬ ਦੇ ਵਿੱਚ ਵੀ ਕੱਲ੍ਹ ਹੋਇਆ ਸੀ, ਇਹ ਯਾਦ ਰੱਖ ਲਓ। ਜੇ ਸਭ ਕੁਝ ਠੀਕ ਹੁੰਦਾ ਤਾਂ black out ਨਹੀਂ ਹੋਣਾ ਸੀ, ਕਿਉਂਕਿ ਇਹ ਚੀਜ਼ਾਂ ਅਲਰਟ ਤੇ ਰੱਖੇ ਹੋਈਆਂ ਸੀ। ਪੰਜਾਬ ਹੋਵੇ ਸਰਹੱਦੀ ਸੂਬਾ, ਕੋਈ ਵੀ ਜਿਹੜਾ ਸਟੇਟ ਹੈ, ਕੋਈ ਵੀ ਆਪਣੇ ਲੋਕਾਂ ਨੂੰ ਰਿਸਕ ਦੇ ਵਿੱਚ ਨਹੀਂ ਪਾ ਸਕਦੀ, ਇਸੇ ਕਰਕੇ ਇਹਤਿਆਤਨ ਤੌਰ ਤੇ black out ਕੀਤਾ ਗਿਆ ਸੀ। ਪਰ ਸਭ ਤੋਂ ਵੱਡੀ ਗੱਲ, ਹੁਣ ਤਿੰਨ ਗੱਲਾਂ ਦੇ ਉੱਪਰ ਚਰਚਾ ਕਰਾਂਗੇ। ਪਹਿਲੀ ਗੱਲ, ਕੀ ਇਹ ਅਮਰੀਕਾ ਨੇ ਜਿਸ ਹਿਸਾਬ ਦੇ ਨਾਲ ਕ੍ਰੈਡਿਟ ਲੈ ਰਿਹਾ, ਸਾਰਾ ਕੁਝ ਉਸਨੇ ਕੀਤਾ। ਇਸ ਦੇ ਉੱਪਰ ਤੁਹਾਨੂੰ ਦੱਸ ਦਿੰਦੇ ਹਾਂ, ਜਿਸ ਪ੍ਰਕਾਰ ਪਾਕਿਸਤਾਨ ਜਾਂ ਜਿਸ ਪ੍ਰਕਾਰ ਟਰੰਪ ਜਿਹੜਾ ਦਾਅਵਾ ਕਰ ਰਹੇ ਨੇ, ਉਹਨਾਂ ਨੇ ਇੱਕ ਨਹੀਂ ਦੂਜਾ ਟਵੀਟ ਵੀ ਪਾਤਾ। ਜੇਡੀ ਵਾਂਸ ਵੀ ਪਿੱਛੇ ਨਹੀਂ ਹਟੇ, ਉਹ ਵੀ ਲਗਾਤਾਰ ਟਵੀਟ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਸ਼ਾਂਤੀ ਦੇ ਮਸੀਹਾ ਬਣ ਗਏ ਹਾਂ ਜੀ। ਪਰ ਜਨਾਬ, ਤੁਹਾਡੇ ਤੇ ਤਾਂ ਇਲਜ਼ਾਮ ਲੱਗਦੇ ਨੇ ਕਿ ਤੁਸੀਂ ਦੇਸ਼ਾਂ ਨੂੰ ਪਹਿਲਾਂ ਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਹਥਿਆਰ ਸੁੱਟਦੇ ਹੋ, ਹਥਿਆਰ ਲੈ ਕੇ ਜਾਂਦੇ ਹੋ, ਫੇਰ ਉਤੋਂ ਉਸ ਦੇਸ਼ ਨੂੰ ਬਰਬਾਦ ਕਰਕੇ ਬਾਹਰ ਆਉਂਦੇ ਹੋ। ਤਾਂ ਇਹੀ ਗੱਲ ਹੈ। ਹੁਣ ਤਿੰਨ ਗੱਲਾਂ ਤੁਹਾਨੂੰ ਦੱਸ ਦਿੰਦੇ ਆ। ਇਹ ਤਿੰਨ ਗੱਲਾਂ ਕੀ ਨੇ? ਪਹਿਲੀ ਗੱਲ ਇਹ ਹੈ ਕਿ ਪਾਕਿਸਤਾਨ ਨੂੰ ਇਹ ਪਤਾ ਲੱਗ ਗਿਆ ਸੀ ਕਿ ਉਹ ਆਰਥਿਕ ਤੌਰ ਤੇ ਕੰਗਾਲ ਹੈ, ਉਹ ਇਸ ਯੁੱਧ ਨੂੰ ਲੰਬਾ ਨਹੀਂ ਖਿੱਚ ਸਕਦਾ। ਕਿਉਂ ਨਹੀਂ ਖਿੱਚ ਸਕਦਾ? ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਭਾਰਤੀ ਐਨ ਐਸ ਏ ਯਾਨੀ ਕਿ national security adviser Ajit Doval ਔਰ ਵਿਦੇਸ਼ ਮੰਤਰੀ ਜੈ ਸ਼ੰਕਰ, ਇਹ ਲਗਾਤਾਰ ਅਮਰੀਕਾ ਨੂੰ ਜਿਹੜਾ ਇੱਥੋਂ ਭਾਰਤ ਦੇ ਵਿੱਚ ਬਹਿ ਕੇ ਅਮਰੀਕਾ ਨੂੰ ਲਗਾਤਾਰ ਕੱਲੀ ਕੱਲੀ ਗੱਲ ਦੀ ਡਿਟੇਲ ਦੇ ਰਹੇ ਸੀ। ਇਹਨਾਂ ਨੇ ਕਿਹਾ, ਇਹਨਾਂ ਨੇ ਇਸ ਆਪਰੇਸ਼ਨ ਦੇ ਬਾਰੇ ਜਾਣਕਾਰੀ ਦਿੱਤੀ। ਇਹਨਾਂ ਨੇ ਪਹਿਲੀ ਗੱਲ ਕੀ ਕਹੀ ਕਿ ਭਾਈ ਇਹ ਦੇਖੋ, ਪਾਕਿਸਤਾਨ ਸਾਨੂੰ ਸ਼ੱਕ ਹੈ ਕਿ ਉਹ ਸਿਵਲ ਫਲਾਈਟਸ ਨੂੰ ਜਿਹੜਾ ਹਮਲੇ ਕਰਨ ਦੇ ਲਈ ਵਰਤ ਸਕਦਾ, ਇਨਵੇਡ ਕਰਨ ਦੇ ਲਈ ਵਰਤ ਸਕਦਾ ਹੈ ਆਪਣੀਆਂ ਸਿਵਲ ਫਲਾਈਟ ਨੂੰ, ਕਿਉਂਕਿ ਸਿਵਲ ਫਲਾਈਟ ਦੇ ਵਿੱਚ ਕਿਹੜਾ ਪਤਾ ਹੁੰਦਾ ਕਿ ਕੀ ਹੈ। ਲੜਾਕੂ ਜਹਾਜ਼ ਤਾਂ ਤੁਸੀਂ ਪਤਾ ਕਰ ਲਓਗੇ ਕਿ ਠੀਕ ਹੈ ਲੜਾਕੂ ਜਹਾਜ਼ ਹੈ ਤਾਂ ਕੁਝ ਹਥਿਆਰ ਹੀ ਸੁੱਟੂਗਾ, ਪਰ ਉਹਨਾਂ ਨੇ ਕਿਹਾ ਕਿ ਸਿਵਲ ਫਲਾਈਟਸ ਨੂੰ ਵੀ ਵਰਤ ਸਕਦਾ। ਇਹ ਅਜਿਹੀਆਂ ਇਨਪੁਟ ਸਾਡੇ ਕੋਲ ਹੈਗੀਆਂ ਨੇ ਔਰ ਇਤਿਹਾਸ ਦੇਖ ਲਓ ਤੁਸੀਂ ਪਾਕਿਸਤਾਨ ਦਾ, ਵੱਖੋ ਵੱਖ ਸਮੇਂ ਤੇ ਉਹ ਅਜਿਹੀਆਂ ਹਰਕਤਾਂ ਕਰਦਾ ਰਿਹਾ ਹੈਗਾ। ਤਾਂ ਦੂਜੀ ਗੱਲ ਕੀ ਸੀ? ਦੂਜੀ ਗੱਲ ਇਹ ਦੱਸੀ ਗਈ ਐਨ ਐਸ ਏ ਦੇ ਵੱਲੋਂ ਅਮਰੀਕਾ ਨੂੰ ਕਿ ਪਾਕਿਸਤਾਨ ਦੇ ਕੋਲ ਜਿਹੜੇ ਨਿਊਕਲੀਅਰ ਵੈਪਨ ਨੇ, ਜਿਹੜੇ ਪਰਮਾਣੂ ਹਥਿਆਰ ਨੇ, ਉਹ ਬਹੁਤੇ ਸੇਫ ਨਹੀਂ ਨੇ। ਕਿਉਂ ਨਹੀਂ ਸੇਫ? ਕਿਉਂਕਿ ਜਿਹੜੀ ਕੰਟਰੀ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਦੋਸਤੋ, ਇਹ ਗੱਲ ਸਮਝਣ ਵਾਲੀ ਗੱਲ ਹੈ, ਸਮਝੌਤਾ ਕੌਣ ਕਰਾਉਂਦਾ? ਸਮਝੌਤਾ ਲੀਡਰ ਕਰਾਉਂਦੇ ਨੇ। ਸਮਝੌਤਾ ਹਥਿਆਰ ਜਿਨ੍ਹਾਂ ਦੇ ਕੋਲ ਹੋਣ ਉਹ ਨਹੀਂ ਕਰਾ ਸਕਦੇ, ਸਮਝੌਤਾ ਸੈਨਾ ਨਹੀਂ ਕਰਾ ਸਕਦੀ, ਸਮਝੌਤਾ ਪੋਲੀਟੀਕਲ ਲੀਡਰਸ਼ਿਪ ਕਰਾ ਸਕਦੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਰਮਾਣੂ ਹਥਿਆਰ ਉਹਨਾਂ ਕੋਲ ਸੁਰੱਖਿਅਤ ਨਹੀਂ ਹੈ। ਕੱਲ੍ਹ ਨੂੰ ਪਾਕਿਸਤਾਨ ਆਪਣੀ ਬੇਇੱਜ਼ਤੀ ਬਚਾਉਣ ਦੇ ਲਈ ਬੌਖਲਾਹਟ ਦੇ ਵਿੱਚ ਆ ਕੇ, ਉੱਥੇ ਕਿਹੜਾ ਲੀਡਰਾਂ ਦੀ ਸੁਣੀ ਜਾਣੀ ਹੈ, ਉੱਥੇ ਕਿਹੜਾ ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਸੁਣੀ ਜਾਣੀ ਹੈ, ਉੱਥੇ ਕਿਹੜਾ ਕਿਸੇ ਵਿਦੇਸ਼ ਮੰਤਰੀ ਦੀ ਸੁਣੀ ਜਾਣੀ ਹੈ। ਉੱਥੇ ਤਾਂ ਜਦੋਂ ਆਰਮੀ ਦੇ ਚੀਫ ਨੇ ਕਹਿਤਾ ਵੀ ਬਟਨ ਦੱਬ ਦਿਓ, ਤਾਂ ਉਸ ਤੋਂ ਬਾਅਦ ਕਿਸੇ ਨੇ ਕਿਸੇ ਦੀ ਸੁਣਨੀ ਨਹੀਂ। ਤੁਹਾਨੂੰ ਪਤਾ ਹੈ ਕਿਵੇਂ ਪਾਕਿਸਤਾਨ ਦੇ ਵਿੱਚ ਲੀਡਰਸ਼ਿਪ ਦਾ ਹਾਲ ਹੈ। ਇਮਰਾਨ ਖਾਨ ਜੇਲ੍ਹ ਦੇ ਵਿੱਚ ਸੜ ਰਿਹਾ। ਕੱਲ੍ਹ ਉਹਦੀਆਂ ਖਬਰਾਂ ਹਾਲਾਂਕਿ ਅਫਵਾਹਾਂ ਆਈਆਂ, ਅਫਵਾਹਾਂ ਤੁਸੀਂ ਸਭ ਨੇ ਦੇਖੀਆਂ ਕੀ ਆਈਆਂ, ਪਰ ਇਹੀ ਗੱਲਾਂ ਨੇ ਕਿ ਇਹ ਦੂਜੀ ਗੱਲ ਇਹ ਦੱਸੀ ਕਿ ਪਾਕਿਸਤਾਨ ਦੇ ਕੋਲ ਜਿਹੜੇ ਨਿਊਕਲੀਅਰ ਵੈਪਨ ਨੇ ਉਹ ਸੁਰੱਖਿਅਤ ਨਹੀਂ ਨੇ, ਸੇਫ ਨਹੀਂ ਨੇ, ਲੇਕਿਨ ਜੇ ਪਾਕਿਸਤਾਨ ਨੇ ਕੋਈ ਇਹੋ ਜਿਹੀ ਕਰਤੂਤ ਕਰਤੀ ਤਾਂ ਪੂਰੀ ਦੁਨੀਆ ਨੂੰ ਅੰਜਾਮ ਭੁਗਤਣਾ ਪਊਗਾ। ਤੇ ਤੀਜੀ ਗੱਲ ਕੀ ਦੱਸੀ? ਸਭ ਤੋਂ ਇੰਪੋਰਟੈਂਟ ਗੱਲ, ਤੀਜੀ ਗੱਲ ਇਹ ਦੱਸੀ ਐਨ ਐਸ ਏ ਨੇ ਕਿ ਉਹ ਸਾਡੇ ਸਿਵਲੀਅਨਾਂ ਨੂੰ ਅਟੈਕ ਕਰਨ ਦੇ ਪਿੱਛੇ ਪਿਆ। ਇਹ ਗੱਲ ਦੱਸੀ ਐਨ ਐਸ ਏ ਨੇ। ਔਰ ਉਸ ਤੋਂ ਬਾਅਦ ਐਨ ਐਸ ਏ ਨੇ ਗੱਲ ਕਹੀ, ਲਾਸਟ ਗੱਲ ਸਮਰਾਈਜ਼ ਕਰਨ ਦੇ ਲਈ ਇਸ ਨੂੰ ਕੀ ਕਹੀ ਐਨ ਐਸ ਏ ਨੇ? ਕਿਹਾ ਅਮਰੀਕਾ ਨੂੰ ਕਿ ਅਸੀਂ ਫਿਰ ਪਿੱਛੇ ਨਹੀਂ ਹਟਣਾ, ਜੇ ਇਸ ਤੋਂ ਬਾਅਦ ਪਾਕਿਸਤਾਨ ਨੇ ਕੁਝ ਹੋਰ ਕੀਤਾ ਫਿਰ ਇਹ ਜੰਗ ਲੰਮਾ ਸਮਾਂ ਚੱਲ ਸਕਦੀ ਹੈ। ਇਹ ਗੱਲ ਜਦੋਂ ਅਮਰੀਕਾ ਨੂੰ ਸਾਰੀਆਂ ਡਿਟੇਲਾਂ ਦਿੱਤੀਆਂ ਤੇ ਇਹ ਵੀ ਗੱਲ ਦੱਸੀ ਕਿ ਉਹ DGMO ਨੂੰ ਕਾਲ ਕਰ ਰਿਹਾ ਹੈਗਾ, ਕੰਟੈਕਟ ਕਰ ਰਿਹਾ, ਤਾਂ ਫਿਰ ਅਮਰੀਕਾ ਨੇ ਪਾਕਿਸਤਾਨ ਨੂੰ ਪਾਠ ਪੜ੍ਹਾਇਆ ਤੇ ਫਿਰ ਪਾਕਿਸਤਾਨ ਨੇ ਕਿਤੇ ਆ ਕੇ ਗੱਲ ਮੰਨੀ। ਤਾਂ ਇਹ ਸਾਰੀਆਂ ਗੱਲਾਂ ਅੱਜ ਹੋਈਆਂ ਮੀਟਿੰਗ ਦੇ ਵਿੱਚ, ਇਹ ਸਾਰੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਔਰ operation sindoor ਅਜੇ ਜਾਰੀ ਹੈ, ਪਾਕਿਸਤਾਨ ਤੇ ਕੋਈ ਭਰੋਸਾ ਨਹੀਂ ਕਰ ਸਕਦਾ। ਜੇ ceasefire ਦੀ ਕਿਸੇ ਪਾਸੋਂ ਉਲੰਘਣਾ ਕੀਤੀ ਤਾਂ ਫਿਰ ਇਹ ਜੰਗ ਲੰਮੀ ਵੀ ਹੋ ਸਕਦੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ।